ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਅੱਜ ਦਾ ਕੇਸ ਹੈ ਜੀ ਪਸ਼ੂਆਂ ਦੇ ਥਣਾਂ ਦਾ ਉੱਲੀ ਰੋਗ। ਆਹ ਤੁਸੀਂ ਦੇਖ ਲਓ ਵੀ ਕਿੰਨੀ ਭਿਆਨਕ ਬਿਮਾਰੀ ਹੈ ਇਹ, ਜਿਹੜੀ ਥਣਾਂ ਦਾ ਉੱਲੀ ਰੋਗ ਹੈ, ਜਿਹਨੂੰ fungal ਇਨਫੈਕਸ਼ਨ ਕਹਿ ਦਿੰਦੇ ਆ, ਯੀਸਟ ਇਨਫੈਕਸ਼ਨ ਕਹਿ ਦਿੰਦੇ ਆ, ਉਹ ਚੀਜ਼ ਹੈ ਇਹ। ਇਹ ਜਿੰਨੇ ਜਿੰਨੇ ਥਾਂ ਨੂੰ ਹੋ ਗਈ, ਉੱਥੋਂ ਉਹ ਏਰੀਆ ਨੇ ਡੈੱਡ ਕਰ ਦੇਣਾ, ਮਤਲਬ ਉਹਨੂੰ ਖਤਮ ਕਰ ਦੇਣਾ। ਜਿਵੇਂ ਇਹ ਮੱਝ ਹੈ, ਮੱਝ ਦੇ ਲਗਭਗ ਇਹ ਸਾਰੇ ਲੇਵੇ ਨੂੰ ਹੋਈ ਵੀ ਆ ਅਤੇ ਇਹਨੇ ਚਾਰੇ ਥਣ ਆ ਜਿਹੜੇ ਉਹ ਖਤਮ ਕਰ ਦੇਣੇ ਆ ਪਸ਼ੂ ਦੇ, ਅਤੇ ਇਹ ਝੜ ਕੇ ਮਤਲਬ ਥੱਲੇ ਡਿੱਗ ਪੈਣੇ ਆ। ਕਈ ਵਾਰੀ ਇਹ ਇੱਕ ਥਣ ਨੂੰ ਹੁੰਦੀ ਹੁੰਦੀ ਹੈ, ਕਈ ਵਾਰੀ ਇਹ ਦੋ ਥਣਾਂ ਨੂੰ ਹੋ ਜਾਂਦੀ ਹੈ। ਮਤਲਬ ਜਿੰਨੇ ਨੂੰ ਹੋਊਗੀ ਓਨਾ ਲੇਵਾ ਇਹਨੇ ਨਕਾਰਾ ਕਰ ਦੇਣਾ, ਮਤਲਬ ਇਹਨੇ ਕੰਮ ਦਾ ਨਹੀਂ ਛੱਡਣਾ। ਆਹ ਦੇਖੋ ਤੁਸੀਂ, ਇਹ ਲੀਲਾ ਹੋਇਆ ਪਿਆ ਥਾਂ, ਜਿੰਨਾ ਜਿੰਨਾ ਲੀਲਾ ਇਹ ਸਾਰਾ ਡਿੱਗਣਾ ਗਾ ਇਸ ਤਰ੍ਹਾਂ, ਜਿਵੇਂ ਆਹ ਦੇਖੋ। ਅਤੇ ਬਹੁਤ ਹੀ ਭਿਆਨਕ ਬਿਮਾਰੀ ਆ। ਇਹਦੀ ਇਕੱਲੀ ਰੋਕਥਾਮ ਹੈ, ਇਲਾਜ ਇਹਦਾ ਕੋਈ ਨਹੀਂ ਗਾ। ਅਤੇ ਜਿਹੜਾ ਪਸ਼ੂ ਦਾ ਰੱਖ ਰਖਾਵ ਹੈ ਜਾਂ ਸਾਫ਼ ਸਫਾਈ ਇਹਦੇ ਵਾਸਤੇ ਜ਼ਰੂਰੀ ਹੁੰਦੀ ਆ। ਬਾਕੀ ਜਿਹੜਾ ਅਚਾਰ ਵਗੈਰਾ ਬਚ ਜਾਂਦਾ ਹੈ ਨਾ, ਆਪਾਂ ਟੋਏ 'ਚੋਂ ਅੱਡ ਕੱਢਦੇ ਹਾਂ ਗੱਪਲ ਵਗੈਰਾ ਜਾਂ ਉੱਲੀ ਵਾਲਾ ਅਚਾਰ ਆ ਜਿਹੜਾ, ਉਹ ਕਈ ਵਾਰੀ ਨਾ ਆਪਾਂ ਸੁੱਕਦੀ ਥਾਂ 'ਤੇ ਉਹਨੂੰ ਵਰਤ ਲੈਂਦੇ ਹਾਂ, ਪਸ਼ੂ ਦੇ ਥੱਲੇ ਖਿਲਾਰ ਦਿੰਦੇ ਹਾਂ ਵੀ ਥਾਂ ਸੁੱਕਾ ਰਹੂਗਾ। ਅੱਜ ਕੱਲ੍ਹ ਪੱਕੇ ਥਾਂ ਸਾਰਿਆਂ ਦੇ, ਅਤੇ ਉਹ ਥੱਲੇ ਨਾ ਖਿਲਾਰਿਆ ਕਰੋ। ਉਸੇ ਨੇ ਇਹ ਕੰਮ ਕਰਿਆ ਹੋਇਆ, ਉੱਥੋਂ ਹੀ ਇਹਦੇ ਈਸਟ ਇਨਫੈਕਸ਼ਨ ਹੋਈ ਵੀ ਆ।